ਧੰਨਵਾਦ ਤੁਹਾਡਾ ਬਹੁਤ ਸ਼ੋਰਟ ਨੋਟਿਸ ਤੇ ਤੁਸੀਂ ਅੱਜ ਕਿਸਾਨ ਪਬਨ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰਮੰਤੀ ਕੰਦੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਰੱਖੀ ਗਈ ਪ੍ਰੈਸ ਕਾਨਫਰੰਸ ਦਾ ਵਾਸਤੇ ਆਇਓ ਅੱਜ ਦਾ ਵਿਸ਼ਾ ਜੋ ਖਨੌਰੀ ਬਾਰਡਰ ਤੇ 21 ਫਰਵਰੀ ਨੂੰ ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਹਰਿਆਣਾ ਦੀ ਪੁਲਿਸ ਵੱਲੋਂ ਗੋਲੀ ਦੇ ਨਾਲ ਸਾਡਾ ਯੁਵਾ ਸਾਥੀ ਝੁਕਰਨ ਸਿੰਘ ਹਿੱਕੀਤਾ ਸੀ ਅੱਜ ਪੰਜਾਬ ਸਰਕਾਰ ਨੇ ਆਪਣੇ ਵਾਅਦੇ ਦੇ ਅਨੁਸਾਰ ਉਹ ਉਹਨਾਂ ਨੂੰ ਕੰਪਲਸ਼ਨ ਤੇ ਸਾਡੀ ਤੇ ਉਹਨੂੰ ਨੌਕਰੀ ਦੀ ਗੱਲ ਕੀਤੀ ਸੀ ਅੱਜ ਉਹ ਕੀਤੀ ਹੈ ਤੇ ਮੈਂ ਪਹਿਲੋਂ ਜਾਣਕਾਰੀ ਕਰਾ ਦਾਂ ਸਾਡੇ ਜਗਜੀਤ ਸਿੰਘ ਜੀ ਢੱਲੇਵਾਲ ਐਸਕੇਐਮ ਨੋਨ ਪੋਲਿਟਿਕਲ ਦੇ ਮੁਖ ਆਗੂ ਨਾਲ ਮਰਜੀਤ ਰਾਏ ਜੀ ਕਿਸਾਨ ਮਜ਼ਦੂਰ ਮੋਰਚਾ ਤੋਂ ਨਾਲ ਸਾਡੀ ਬੇਟੀ ਉਸ ਸ਼ੁਕਰਨ ਦੀ ਭੈਣ ਜਿਹਨੂੰ ਅੱਜ ਜੁਆਇਨਿੰਗ ਲੈਟਰ ਮਿਲਿਆ ਪੁਲਿਸ ਦੀ ਨੌਕਰੀ ਲਈ ਹੈ ਇਹ ਸ਼ੁਕਰਨ ਦੇ ਪਿਤਾ ਜੀ ਏ ਮੈਂ ਬੇਨਤੀ ਕਰਦਾ ਹਾਂ ਸਰਦਾਰ ਜਜੀਸ਼ ਸਿੰਘ ਦੱਗਵਾਲ ਨੂੰ ਅੱਗੇ ਦੀ ਪੁਵਾਜ ਪ੍ਰੈਸ ਨੂੰ ਸੰਬੋਧਿਤ ਕਰਨ ਦੀ ਸਾਰੇ ਹੀ ਸਤਕਾਰਯੋਗ ਪੱਤਰਕਾਰ ਦੋਸਤੋ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ तहे ਦਿਲੋਂ ਧੰਵਾਦ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਡੇ ਇੱਕ ਛੋਟੇ ਜਿਹੇ ਸਨੇਹੇ ਤੇ ਥੋੜੇ ਸਮੇਂ ਦੇ ਵਿੱਚ ਆ ਕੇ ਸਾਡੀ ਗੱਲ ਨੂੰ ਪੂਰੇ ਦੇਸ਼ਾਂ ਅਮਦੇਸ਼ਾਂ ਦੇ ਵਿੱਚ ਲਜਾਣ ਦੇ ਲਈ ਇੱਥੇ ਪਹੁੰਚੇ ਹਾਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਰਣੀ ਆ ਤੁਹਾਡੇ ਅੱਜ ਆਪਾਂ ਇਹ ਪ੍ਰੈਸ ਕਾਨਫਰੰਸ ਇਸ ਲਈ ਕਰਨੀ ਪਈ ਹੈ ਕਿ 21 ਫਰਵਰੀ ਨੂੰ ਖਨੋਰੀ ਬਾਰਡਰ ਦੇ ਉੱਤੇ ਜਿਸ ਸਮੇ ਸਾਡੇ ਨੌਜਵਾਨ ਸ਼ੁਭ ਕਰਨ ਦੀ ਸ਼ਹਾਦਤ ਹੋਈ ਔਰ ਉਹ ਵੀ ਉਸ ਹਾਲਾਤ ਚ ਹੋਈ ਜਦੋਂ ਸਾਡੇ ਨੌਜਵਾਨ ਦੇ ਜਿਹੜੀ ਗੋਲੀ ਲੱਗਦੀ ਹੈ ਉਹ ਬੈਕ ਸਾਈਡ ਤੋਂ ਇੱਥੋਂ ਲੱਗਦੀ ਹੈ ਜੇ ਇੱਥੋਂ ਲੱਗਦੀ ਹੈ ਤੇ ਉਹਦਾ ਮਤਲਬ ਇਹ ਨਿਕਲਦਾ ਹੈ ਕਿ ਸਾਡੇ ਨੌਜਵਾਨ ਹਮਲਾਵਰ ਨਹੀਂ ਸਨ ਉਹ ਵਾਪਸ ਨੂੰ ਪਿੱਛੇ ਨੂੰ ਆ ਰਹੇ ਐ ਤੇ ਪਿੱਛੇ ਨੂੰ ਆਉਂਦਿਆਂ ਦੇ ਗੋਲੀ ਮਾਰੀ ਗਈ ਹੈ ਔਰ ਉਹਦੀ ਅਸੀਂ ਬੜੇ ਯਤਨਸ਼ੀਲ ਸੀਗੇ ਕਿ ਐਫ ਆਈ ਆਰ ਲਾਜ਼ ਹੋਵੇ ਉਹ ਸਾਡੇ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਮਿਲੇ ਉਸ ਵੇਲੇ ਸਰਕਾਰ ਨੇ ਇੱਕ ਵਾਰੀ ਇਹ ਗੱਲ ਮੰਨ ਲਈ ਕਿ ਅਸੀਂ ਸ਼ਹੀਦ ਦਾ ਦਰਜਾ ਵੀ ਦਿੰਨੇ ਆ ਅਸੀਂ 1 ਲੱਖ ਰੁਪਏ ਦੀ ਪਰਿਵਾਰ ਨੂੰ ਉਹਦੇ ਫਾਦਰ ਸਾਹਿਬ ਨੂੰ ਆਰਥਿਕ ਮਦਦ 1 ਕਰੋੜ ਰੁਪਏ ਦੀ ਸੌਰੀ ਮਦਦ ਦੇਣੀ ਵੀ ਮੰਨ ਲਈ ਤੇ ਇੱਕ ਸ਼ੁਭਕਰਨ ਦੀ ਛੋਟੀ ਭੈਣ ਇਹ ਬੇਟੀ ਗੁਰਪ੍ਰੀਤ ਕੌਰ ਨੂੰ ਸਰਕਾਰੀ ਨੌਕਰੀ ਦੇਣੀ ਵੀ ਮੰਨ ਲਈ ਲੇਕਿਨ ਦੁੱਖ ਦੀ ਗੱਲ ਇਹ ਸੀ ਕਿ ਉਦੋਂ ਤੋਂ ਲੈ ਕੇ 21 ਫਰਵਰੀ ਤੋਂ ਲੈ ਕੇ ਅੱਜ ਤੱਕ ਸਾਡੀ ਸਰਕਾਰ ਨੇ ਜਿਸ ਤਰ੍ਹਾਂ ਦੀ ਇੱਕ ਤਰ੍ਹਾਂ ਅਸੀਂ ਇਹ ਕਹਾਂਗੇ ਕਿ ਟਾਲ ਮਟੋਲ ਵਰਗੀ ਨੀਤੀ ਸੀ ਕਿਉਂਕਿ ਅਸੀਂ ਟਾਲ ਮਟੋਲ ਇਸ ਲਈ ਕਹਿ ਰਹੇ ਹਾਂ ਕਿ ਸ਼ੁਭਕਰਨ ਦੀ ਸ਼ਹਾਦਤ 21 ਨੂੰ ਹੁੰਦੀ ਹੈ 22 ਤਰੀਕ ਨੂੰ ਸਰਕਾਰ ਦੇ ਅਨਾਉਂਸਮੈਂਟ ਆ ਜਾਂਦੀ ਹੈ ਤੇ 22 ਤਰੀਕ ਤੋਂ ਲੈ ਕੇ 22 ਫਰਵਰੀ ਤੋਂ ਲੈ ਕੇ 16 ਮਾਰਚ ਨੂੰ ਜਾ ਕੇ ਕੋਡ ਆਫ ਕੰਡਕਟ ਲੱਗਦਾ ਹੈ ਔਰ ਉਹ ਇੰਨਾ ਟਾਈਮ ਜਿਹੜਾ ਸਰਕਾਰ ਨੇ ਲਾਇਆ ਮੈਂ ਕਹੂੰਗਾ ਇਹ ਤਾਲਮਟੋਲ ਦੀ ਨੀਤੀ ਸੀ ਬਾਅਦ ਦੇ ਵਿੱਚ ਕੋਡ ਆਫ ਕੰਡਕਟ ਦਾ ਬਹਾਨਾ ਬਣ ਗਿਆ ਤਾਂ ਉਸ ਤੋਂ ਬਾਅਦ ਸਾਨੂੰ ਮਜਬੂਰ ਹੋ ਕੇ ਐਲਾਨ ਕਰਨਾ ਪਿਆ ਫੋਰਮਾਂ ਨੂੰ ਕਿ ਅਸੀਂ 12 ਜੁਲਾਈ ਨੂੰ ਆਪਣਾ ਬਠਿੰਡਾ ਦੇ ਅੰਦਰ ਡਿਪਟੀ ਕਮਿਸ਼ਨਰ ਦਾ ਦਫ਼ਤਰ ਦਾ ਘਰਾਓ ਐਸਐਸਪੀ ਦੇ ਦਫ਼ਤਰ ਦਾ ਘਰਾਓ ਕਰਾਂਗੇ ਔਰ ਉਨੀ ਦੇਰ ਤੱਕ ਰੱਖਾਂਗੇ ਜਿੰਨੀ ਦੇਰ ਤੱਕ ਸਾਡੀ ਬੇਟੀ ਦਾ ਅਪਾਇੰਟਮੈਂਟ ਲੈਟਰ ਨਹੀਂ ਮਿਲ ਜਾਂਦਾ ਤੇ ਸਾਡੇ ਵੀਰ ਨੂੰ ਜਿਨ੍ਹਾਂ ਦਾ ਸਰਦਾਰ ਚਰਨ ਸਿੰਘ ਹੋਰੇ ਜਿਨ੍ਹਾਂ ਨੇ ਆਪਦੇ ਪੁੱਤਰ ਦੀ ਜਾਨ ਗਵਾਈ ਹੈ ਇਸ ਮੋਰਚੇ ਦੇ ਵਿੱਚ ਬਹੁਤ ਕੀਮਤ ਅਦਾ ਕੀਤੀ ਹੈ ਉਹਨੂੰ ਮੰਨਦਾ ਇਨਸਾਬ ਨਹੀਂ ਮਿਲ ਜਾਂਦਾ ਤੋਂ ਉਦ ਤੋਂ ਰਾਤ ਲੇਟ ਨਾਈਟ ਮੈਨੂੰ ਮੈਸੇਜ ਆਇਆ ਪ੍ਰਸ਼ਾਸਨ ਵੱਲੋਂ ਅਧਿਕਾਰੀਆਂ ਵੱਲੋਂ ਇਹ ਜੀ ਅਸੀਂ ਬੈਠ ਕੇ ਗੱਲਬਾਤ ਕਰਨੀ ਚਾਹੁੰਦੇ ਆਂ ਤਾਂ ਸਾਰੇ ਵੀਰਾਂ ਨਾਲ ਗੱਲਬਾਤ ਕੀਤੀ ਕਿ ਅਧਿਕਾਰੀ ਆਪਣੇ ਨਾਲ ਸਰਕਾਰ ਆਪਣੇ ਨਾਲ ਬੈਠਣਾ ਚਾਹੁੰਦੀ ਹੈ ਸੀਮ ਸਿੰਘ ਸਾਹਿਬ ਬੈਠਣਾ ਚਾਹੁੰਦੇ ਨੇ ਤਾਂ ਅਸੀਂ ਅੱਜ ਸੱਡਨਲੀ ਉਹ ਇੱਕ ਮੀਟਿੰਗ ਵਿੱਚ ਨਿਕਲੀ ਸੀ ਇਹਦੇ ਵਿੱਚੋਂ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਮੈਸੇਜ ਇਸੇ ਕਰਕੇ ਨਹੀਂ ਦੇ ਸਕੇ ਤਾਂ ਉਸ ਮੀਟਿੰਗ ਦੇ ਵਿੱਚ ਅੱਜ ਮੀਟਿੰਗ ਕਰਕੇ ਆਏ ਆ ਮੀਟਿੰਗ ਦੇ ਵਿੱਚੋਂ ਇਹ ਰਿਜ਼ਲਟ ਆਇਆ ਹੈ ਕਿ ਉਹਨਾਂ ਨੇ ਸਾਡੀ ਇਸ ਬੇਟੀ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਹੈ ਇਹ ਅਪਾਇੰਟਮੈਂਟ ਲੈਟਰ ਹੈ ਜਿਹੜਾ ਇਸ ਹਾਂ ਇਹਨਾਂ ਬੋਰਡ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਉਹਦੇ ਨਾਲ ਹੀ ਉਹਨਾਂ ਦੇ ਫਾਦਰ ਸਾਹਿਬ ਨੂੰ 1 ਕਰੋੜ ਰੁਪਏ ਦੀ ਜਿਹੜੀ ਮਾਲੀ ਸਹਾਇਤਾ ਸੀ ਉਹ ਅਜ ਉਹਨਾਂ ਨੇ ਸਾਡੇ ਦੋਨੋਂ ਫਾਰਮਾਂ ਦੀ ਹਾਜ਼ਰੀ 'ਚ ਸਾਡੇ ਵੱਲੋਂ ਅਸੀਂ ਆਏ ਸੀ ਇਧਰੋਂ ਦੂਸਰੇ ਫਾਰਮ ਕੇਐਮ ਵੱਲੋਂ ਮਨਜੀਤ ਰਾਏ ਜੀ ਹੋਣੀ ਮਨਜੀਤ ਕੁਮਾਰ ਮਨਜੀਤ ਕੁਮਾਰਾ ਜੀ ਇਹ ਆਗੂ ਸੀ ਔਰ ਸਾਰਿਆਂ ਦੇ ਨਾਲ ਬੈਠ ਕੇ ਸਾਂਝੀ ਮੀਟਿੰਗ ਹੋਈ ਆ ਹਰਿਆਣੇ ਤੋਂ ਸਾਡੇ ਲਖਵਿੰਦਰ ਜੀ ਸੀਗੇ ਅਨੀਸ਼ ਖਟਕੜ ਹੋਰੀ ਸੀ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਫੋਰਮ ਸੰਧਾ ਇਕੱਠਾ ਹੋ ਕੇ ਲੜ ਰਿਆ ਸੀ ਉਸੇ ਤਰੀਕੇ ਦੇ ਨਾਲ ਸਾਰਿਆਂ ਦੀ ਸਾਂਝੀ ਮੀਟਿੰਗ ਹੋਈ ਆ ਸਾਰਿਆਂ ਦੀਆਂ ਸਾਂਝੀਆਂ ਐਫਰਟਸ ਦੇ ਨਾਲ ਸਾਰਿਆਂ ਦੇ ਸਾਂਝੇ ਯਤਨਾਂ ਦੇ ਨਾਲ ਅਸੀਂ ਇਸ ਕੰਮ ਨੂੰ ਸਿਰੇ ਚੜਾਉਣ ਦੇ ਵਿੱਚ ਸਫਲ ਹੋਇਆ ਐ ਨਾ ਲਗਲੀ ਗੱਲ ਇਹ ਦੱਸ ਦਈਏ ਕਿ ਮੁੱਖ ਮੰਤਰੀ ਜੀ ਦੇ ਕੋਲ ਵੀ ਅੱਜ ਫੇਰ ਕਹਾਇਆ ਹੈ ਕਿ ਆ ਜਿਹੜਾ ਅੱਗੇ ਸੈਸ਼ਨ ਆਏਗਾ ਉਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅਸੀਂ ਮਤਾ ਲਿਆ ਕੇ ਮਤਾ ਪਾਸ ਕਰਦੇ ਹਾਂਗੇ ਕਿ ਇਹਨੂੰ ਅਸੀਂ ਸ਼ਹੀਦ ਦਾ ਦਰਜਾ ਦਿੰਨੇ ਆ ਸਾਡੇ ਨੌਜਵਾਨ ਸ਼ੁਭ ਕਰਨ ਨੂੰ ਇਹ ਅੱਜ ਮੰਨ ਲਿਆ ਨਾਲ ਅਗਲੀ ਗੱਲ ਇਹ ਮੰਨੀ ਆ ਕਿ ਉਸ ਪਿੰਡ ਦੀ ਮੰਗ ਸੀਗੀ ਕਿ ਸ਼ੁਭ ਕਰਨ ਦੇ ਨਾਂ ਤੇ ਪਿੰਡ ਦੇ ਅੰਦਰ ਇੱਕ ਸਟੇਡੀਅਮ ਬਣੇ ਉਹ ਵੀ ਸਰਕਾਰ ਨੇ ਯੱਸ ਕੀਤਾ ਨਾਲ ਇੱਕ ਇਹ ਸੀ ਕਿ ਸ਼ੁਭ ਕਰਨ ਦਾ ਪਰਿਵਾਰ ਜਿੱਥੇ ਸ਼ੁਭ ਕਰਨ ਖੇਡਿਆ ਜਿੱਥੇ ਸ਼ੁਭ ਕਰਨ ਨੇ ਜਨਮ ਲਿਆ ਜਿਹੜਾ ਉਹਦਾ ਘਰ ਹੈ ਉਹਦੇ ਘਰ ਤੱਕ ਇੱਕ ਰੋਡ ਪੱਕੀ ਕਰਨ ਦੀ ਕਰਕੇ ਦੇਣੀ ਉਹ ਵੀ ਸਰਕਾਰ ਨੇ ਮੰਨ ਲਈ ਕਿ ਅਸੀਂ ਉਹਨਾਂ ਦੇ ਘਰ ਤੱਕ ਦੀ ਜਿਹੜੀ ਸੜਕ ਹੈ ਉਹ ਬਣਾਵਾਂਗੇ ਅਗਲੀ ਗੱਲ ਸਾਡੀ ਇੱਕ ਪਿੰਡ ਦੀ ਇਹ ਵੀ ਡਿਮਾਂਡ ਸੀਗੀ ਕਿ ਪਿੰਡ ਦੇ ਅੰਦਰ ਅ ਹਾਈ ਸਕੂਲ ਹੈ ਉਸ ਹਾਈ ਸਕੂਲ ਨੂੰ ਅਪਗ੍ਰੇਡ ਕਰਕੇ ਪਲੱਸ 2 ਦਾ ਕੀ ਕੀਤਾ ਜਾਏ ਤੇ ਨਾਲ ਦੀ ਨਾਲ ਉਹਦਾ ਨਾਮ ਸ਼ੁਭ ਕਰਨ ਦੇ ਨਾਂ ਤੇ ਕੀਤਾ ਜਾਏ। ਇਹ ਰੋਡ ਦਾ ਨਾਮ ਸ਼ੁਭ ਕਰਨ ਦੇ ਨਾਂ ਤੇ। ਇਹ ਰੋਡ ਦਾ ਨਾਮ ਸ਼ੁਭ ਕਰਨ ਦੇ ਨਾਂ ਤੇ ਮੇਰੇ ਖਿਆਲ ਰੋਡ ਵਾਲੇ ਸਾਡੀ ਅਜੇ ਕੋਈ ਏਜੀ ਗੱਲ ਨਹੀਂ ਸਿਰਫ ਰੋਡ ਬਣਾਉਂਦੀ ਗੱਲ ਹੋਈ ਆ। ਤਾਂ ਇੰਨੀ ਇੱਕ ਗੱਲ ਹੋਈ ਆ ਬਾਕੀ ਗੱਲਬਾਤ ਤੁਹਾਡੇ ਨਾਲ ਅ ਮਨਜੀਤ ਰਾਏ ਜੀ ਦੱਸਣਗੇ। ਮਨਜੀਤ ਜੀ। ਕੀ ਕਰਤਾ? ਸਾਥੀਓ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਸੀਂ ਸਾਰੇ ਸ਼ੂਟ ਜੇ ਸੱਦੇ ਤੇ ਇੱਥੇ ਪਹੁੰਚੇ ਹੋ। ਕਿਉਂਕਿ ਅੱਜ ਬੜੇ ਸ਼ਾਰਟ ਨੋਟਿਸ ਦੀ ਜਿਹੜੀ ਮੀਟਿੰਗ ਸੀ ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਕਿ ਇਹ ਮੀਟਿੰਗ ਜਿਹੜੀ ਹੈ ਬੜੀ ਦੇਰ ਬਾਅਦ ਸਰਕਾਰ ਨੇ ਬੁਲਾਈ ਉਹ ਇਸ ਤਰ੍ਹਾਂ ਕੇ ਬੁਲਾਈ ਮੈਂ ਇਹ ਜਰੂਰ ਦੱਸਣਾ ਚਾਹਾਂਗਾ ਕਿ ਕਿਸਾਨਾਂ ਨੂੰ ਹਮੇਸ਼ਾ ਇਹ ਕਹਿ ਕੇ ਬਦਨਾਮ ਕੀਤਾ ਜਾਂਦਾ ਕਿ ਧਰਨੇ ਮੁਜ਼ਾਰੇ ਕਰਦੇ ਆ ਆਦੀ ਹੋ ਗਏ ਨੇ ਇਹ ਵਿਹਲਣ ਨਹੀਂ ਤੇ ਹੁਣ ਤੁਸੀਂ ਵੇਖੋ ਕਿ ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਕਿ 1 ਕਰੋੜ ਰੁਪਈਆ ਤੇ ਗੁਰਪ੍ਰੀਤ ਭੈਣ ਨੂੰ ਨੌਕਰੀ ਇਹ ਸਰਕਾਰ ਨੇ ਜੋ ਅਨਾਉਂਸ ਕੀਤਾ ਸੀ ਉੱਚ ਕਾਫੀ ਸਮਾਂ ਲੰਘਣ ਤੋਂ ਬਾਅਦ ਜਦੋਂ ਅਸੀਂ ਧਰਨਾ ਅਨਾਉਂਸ ਕੀਤਾ ਤੇ ਸਰਕਾਰ ਦੇ ਫੇਰ ਜਾ ਕੇ ਜੋ ਸਰਤੀਆ ਹੈ ਤੇ ਫੇਰ ਸਰਕਾਰ ਇਸ ਗੱਲ ਤੇ ਆਈ ਹੈ ਕਿ ਸਰਕਾਰ ਨੇ ਅੱਜ ਬੁਲਾਇਆ ਔਰ ਉਹ ਜਿਹੜਾ ਚੈੱਕ ਦਿੱਤਾ ਸੋ ਜਿਵੇਂ ਡੱਲਿਆਖ ਸਾਹਿਬ ਨੇ ਦੱਸਿਆ ਕਿ ਫੇਰ ਅਸੀਂ ਜਿਹੜੀਆਂ ਜਿਹੜੀਆਂ ਡਿਮਾਂਡਸ ਰੱਖੀਆਂ ਸੀ ਦੋਨੋਂ ਮੋਰਚਿਆਂ ਵੱਲੋਂ ਉਹ ਚੈੱਕ ਤੇ ਜਿਹੜੀ ਨੌਕਰੀ ਉਹ ਤਾਂ ਦੇ ਦਿੱਤੀ ਹੈ ਪਰ ਅਸੀਂ ਚਾਹੁੰਦੇ ਸਾਂ ਕਿ ਹਮੇਸ਼ਾ ਵਾਸਤੇ ਜੋ ਸ਼ਹੀਦਾ ਦਰਜਾ ਮਿਲਦਾ ਉਹ ਜਿਵੇਂ ਸ਼ਹੀਦਾਂ ਦਾ ਨਾਮ ਰਹਿੰਦਾ ਤੇ ਅਸੀਂ ਬੇਨਤੀ ਕੀਤੀ ਸੀ ਵੀ ਜਿਹੜਾ ਸਟੇਡੀਅਮ ਹੈ ਉੱਥੇ ਬਣੇ ਔਰ ਉਹ ਸ਼ੁਭ ਕਰਨ ਦੇ ਨਾਮ ਤੇ ਬਣਿਆ ਤੇ ਉਹ ਵੀ ਸਰਕਾਰ ਨੇ ਮੰਨ ਲਿਆ ਜਿਹੜਾ ਸਕੂਲ ਅਪਗ੍ਰੇਡ ਹੁਣ ਉਹਦੇ ਵਾਸਤੇ ਵੀ ਸਰਕਾਰ ਨੇ ਮੰਨ ਲਿਆ ਔਰ ਉਹਨਾਂ ਦੇ ਘਰ ਨੂੰ ਜਿਹੜਾ ਰਸਤਾ ਜਾਂਦਾ ਕੋ ਉਹ ਵੀ ਪੱਕਾ ਕਰਨਾ ਸਰਕਾਰ ਨੇ ਮੰਨ ਲਿਆ ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਤੇ ਇਹੀ ਕਹਾਂਗਾ ਕਿ ਸਰਕਾਰ ਦੇ ਕੋਲੋਂ ਜੇਕਰ ਕੋਈ ਚੀਜ਼ ਲੈਣੀ ਵੀ ਹੈ ਅਨਾਉਂਸ ਵੀ ਕੀਤੀ ਹੋਈ ਹੈ ਤੇ ਫੇਰ ਵੀ ਕਿਸਾਨਾਂ ਨੂੰ ਐਜੀਟੇਸ਼ਨ ਦਾ ਸੱਦਾ ਹੀ ਦੇਣਾ ਪੈਂਦਾ ਹੈ ਪਰ ਮੈਂ ਕਵਾਂਗਾ ਤੁਹਾਡੀ ਲੋਕਾਂ ਦੀ ਤਾਕਤ ਹੈ ਜਿਹਦੀ ਬਦੌਲਤ ਅੱਜ ਅਸੀਂ ਸ਼ੁਭਕਰਨ ਵੀਰ ਤਾਂ ਨਹੀਂ ਲੁਟਾ ਸਕਦੇ ਉਸ ਪਰਿਵਾਰ ਦਾ ਉਹ ਬੱਚਾ ਨਹੀਂ ਲੁਟਾ ਸਕਦੇ ਉਸ ਪਰਿਵਾਰ ਦਾ ਦੁੱਖ ਜਿਹੜਾ ਉਹ ਸਾਂਝਾ ਕਰਨ ਚ ਅਸੀਂ ਕੰਦੇ ਨਾਲ ਕੰਦਾ ਲਾ ਕੇ ਦੋਨੇ ਪੌੜਾਂ 'ਤੇ ਖੜੀਆਂ ਨੇ ਔਰ ਇਹ ਵੀ ਗੱਲ ਆਖੀ ਗਈ ਹੈ ਸੀਐਮ ਸਾਹਿਬ ਵੱਲੋਂ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮੁਸ਼ਕਲ ਇਸ ਪਰਿਵਾਰ ਨੂੰ ਆਉਂਦੀਆਂ ਤੇ ਉਹ ਜਥੇਬੰਦੀਆਂ ਨੂੰ ਨਾਲ ਲੈ ਕੇ ਮੈਨੂੰ ਮਿਲ ਸਕਦੀਆਂ ਨੇ ਸੋ ਇਹ ਤੁਹਾਡਾ ਦਬਾਅ ਹੈ ਜਥੇਬੰਦੀਆਂ ਦਾ ਐਜੀਟੇਸ਼ਨ ਦਾ ਤਾਂ ਇਹ ਸਭ ਹੋ ਸਕਿਆ ਸੋ ਅੱਜ ਇਹ ਜਿਹੜਾ ਇਸ ਪਰਿਵਾਰ ਨੂੰ ਥੋੜੀ ਜਿਹੀ ਰੀਲੀਫ ਆਪਾਂ ਇਹ ਨਹੀਂ ਕਹਿ ਸਕਦੇ ਕਿ ਸ਼ੋਗ ਕਰਨ ਦੀ ਵਾਪਸੀ ਇਹਦੇ ਨਾਲ ਹੋ ਜਾਏਗੀ ਕਿਸੇ ਮਾਂ ਦਾ ਪੁੱਤ ਕਿਸੇ ਭੈਣ ਦਾ ਭਾਈ ਕਿਸੇ ਪਿਓ ਦਾ ਪੁੱਤਰ ਨਹੀਂ ਲੋਟਾ ਸਕਦੇ ਇਹਨਾਂ ਚੀਜ਼ਾਂ ਦੇ ਨਾਲ ਪਰ ਇੱਕ ਪਰਿਵਾਰ ਦਾ ਜਿਹੜਾ ਦੁੱਖ ਸਾਂਝਾ ਕਰਨਾ ਥੋੜਾ ਭਾਰ ਵੰਡਾਉਣਾ ਉਹਦੇ ਵਿੱਚ ਜਿੱਥੇ ਬੰਦੀਆਂ ਸਫਲ ਹੋਈਆਂ ਸੋ ਇਨੀਕ ਬੇਨਤੀ ਮੈਂ ਕਰਾਂਗਾ ਉਹਨਾਂ ਕੀ ਬੇਨਤੀ ਇਹਦੀ ਮੈਂ ਡਿਲੇਕਸ ਸਾਹਿਬ ਨੂੰ ਕਰਾਂਗੇ ਪੱਤਰਕਾਰ ਸਾਥੀਓ ਅੱਜ ਸ਼ੁਭ ਕਰਨ ਨੂੰ ਜੋ ਸ਼ਹੀਦ ਹੋਇਆ ਸੀ ਉਹਦੇ ਪਰਿਵਾਰ ਨੂੰ ਥੋੜਾ ਬਹੁਤ ਤਰਾਹਤ ਮਿਲੀ ਹੈ ਲੇਕਿਨ ਜਿਸ ਤਰਫ ਤੋਂ ਗੋਲੀ ਚੱਲੀ ਸੀ ਹਰਿਆਣਾ ਦੀ ਭਟਪਾ ਸਰਕਾਰ ਵੱਲੋਂ ਹਰਿਆਣਾ ਦੀ ਪੁਲਿਸ ਵੱਲੋਂ ਚਲਾਈ ਗਈ ਸੀ ਇੱਕ ਤਰਫ ਤੇ ਚਲੋ ਦੇਰ ਆਏ ਦਰਸਤ ਆਏ ਪੰਜਾਬ ਦੀ ਸਰਕਾਰ ਨੇ ਮਾਨ ਸਰਕਾਰ ਨੇ ਸਾਡੇ ਪਰਿਵਾਰ ਨੂੰ ਬੱਚੀ ਨੂੰ ਨੌਕਰੀ ਦਿੱਤੀ ਹੈ ਤੇ ਸ਼ਹੀਦਾ ਦਰਜਾ ਦਿੱਤਾ ਜਿਹੜੀਆਂ ਹੋਰ ਮੰਗਾ ਸੀ ਪਿੰਡ ਵਾਸਤੇ ਉਹ ਵੀ ਕੀਤੀਆਂ ਨੇ ਦੂਜੀ ਤਰਫ ਸਾਡੇ ਹਰਿਆਣਾ ਦੇ ਵਿੱਚ ਅਜੇ ਵੀ ਇੱਕ ਸਾਥੀ ਜੇਲ੍ਹ ਦੇ ਅੰਦਰ ਹੈ ਜਿਸ ਦੇ ਵਿੱਚ ਨਵਦੀਪ ਜਲਵੇੜਾ ਜਿਹੜਾ ਹੈ ਉਹ ਜੇਲ੍ਹ ਚ ਹੈ ਉਸ ਵਾਸਤੇ ਅਸੀਂ ਪ੍ਰੋਗਰਾਮ ਵੀ ਦੇ ਰੱਖਿਆ 17 ਤੇ 18 ਤਰੀਕ ਦਾ ਅੰਮਾਲਾ ਦੇ ਐਸਪੀ ਦਫਤਰ ਦੇ ਘਰਾਵਾਂ ਦੇ ਰੱਖਿਆ ਦੇਖੋ ਇੱਕ ਤਰਫ ਇਸ ਸਮਝਣ ਨਿਕਲਿਆ ਸਾਡੇ ਜਨਜਨ ਤੱਕ ਪਹੁੰਚਾਉਣ ਦੀ ਵੀ ਗੱਲ ਆ ਜਿਸ ਤਰਫੋਂ ਗੋਲੀਆਂ ਚੱਲੀਆਂ ਜਿਨ੍ਹਾਂ ਗੋਲੀਆਂ ਦੇ ਨਾਲ ਸ਼ੁਭਕਰਨ ਸਿੰਘ ਸ਼ਹੀਦ ਹੋਇਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੇ ਸਾਡੇ ਹੀ ਸਾਥੀਆਂ ਨੂੰ ਫੜ ਕੇ ਅੰਦਰ ਕਰ ਰੱਖਿਆ ਸਾਡੇ ਨਾਲ ਅਨੀਸ਼ ਖੜਕੜ ਵੀ ਆਇਆ ਹੋਇਆ ਹੈ ਜਿਹੜਾ ਕਿ ਲੰਬਾ ਸਮਾਂ ਜੀਨ ਦੀ ਜੇਲ੍ਹ ਚ ਰਿਹਾ ਜਿਹੜਾ 35 ਦਿਨ ਤੱਕ ਭੁੱਖ ਹੜਤਾਲ ਤੇ ਰਿਹਾ ਤੇ ਅੱਜ ਬਹੁਤ ਸਰੀਰ ਕਮਜ਼ੋਰ ਹੈ ਫਿਰ ਵੀ ਉਸ ਇੱਥੇ ਸਾਡੀ ਮੀਟਿੰਗ ਤੇ ਪਹੁੰਚਿਆ ਹੋਇਆ ਹੈ ਤੇ ਅਸੀਂ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਸਾਡੀ ਹਰਿਆਣਾ ਦੀ ਸਰਕਾਰ ਨੂੰ ਕਿਉਂਕਿ ਮੈਂ ਹਰਿਆਣਾ ਤੋਂ ਆ ਇਹ ਚੇਤਾਵਨੀ ਵੀ ਦਿੰਨੇ ਆ ਵੀ ਤੁਹਾਡੇ ਤੋਂ ਚੱਲੀਆਂ ਹੋਈਆਂ ਗੋਲੀਆਂ ਦੇ ਨਾਲ ਸਾਡੇ ਪੰਜ ਕਿਸਾਨਾਂ ਦੀਆਂ ਅੱਖਾਂ ਗਈਆਂ 433 ਫੱਟੜ ਹੋਏ ਚੁਪ ਕਰਨ ਸ਼ਹੀਦ ਹੋਇਆ ਤੇ ਸਾਡੇ ਤੇ ਹੀ ਟੌਰਚਰ ਕਰ ਰਹੇ ਸਾਡੇ ਬੱਚਿਆਂ ਨੂੰ ਜੇਲ੍ਹ ਚ ਡੱਕ ਰੱਖਿਆ ਇਹ ਬਰਦਾਸ਼ਤ ਨਹੀਂ ਹੋਊਗਾ 17 ਤੇ 18 ਤਰੀਕ ਨੂੰ ਜਿਹੜਾ ਸਾਡਾ ਘਰ ਆਵਿਆ ਮਾਲੇ ਦਾ ਉਹ ਜਿਹੜਾ ਐਸਪੀ ਦੱਸਦਾ ਪੂਰੇ ਉੱਤਰ ਪ੍ਰਦੇਸ਼ ਤੋਂ ਪੂਰੇ ਦੋਨੋਂ ਫਰਮਾਂ ਵੱਲੋਂ ਐਸਕੇਐਮ ਨਾਨ ਪੋਲਿਟਿਕਲ ਤੇ ਕੇਐਮਐਮ ਵੱਲੋਂ ਪੂਰੇ ਤੰਦੇਹੀ ਨਾ ਕੀਤਾ ਜਾ ਰਿਹਾ ਤੇ ਅਗਰ ਫਿਰ ਵੀ ਉਹ ਨਹੀਂ ਛੱਡਦੇ ਤੇ ਹਰ ਤਰ੍ਹਾਂ ਦੀ ਅਨਸ਼ਕਾਵੀ ਘਟਨਾਵਾਂ ਦੀ ਜ਼ਿੰਮੇਵਾਰ ਹਰਿਆਣਾ ਦੀ ਭਾਜਪਾ ਸਰਕਾਰ ਹੋਊਗੀ ਧੰਨਵਾਦ ਇੱਕ ਉਹ ਅਨਾਉਂਸ ਕਰਦੇ ਹਾਂ 054 433 433 ਇੱਕ ਗੱਲ ਜਿਹੜੀ ਮੇਨ ਹੈ ਤੁਹਾਡੇ ਧਿਆਨ ਚ ਲਾਉਣ ਵਾਲੀ ਹੋ ਰਹੀ ਕਿ ਅਸੀਂ 12 ਜੁਲਾਈ ਦਾ ਜੋ ਪ੍ਰੋਗਰਾਮ ਲਿੱਤਿਆ ਗਿਆ ਸੀ ਡੀਸੀ ਬਠਿੰਡਾ ਦੇ ਘਰਾਉ ਦਾ ਉਹਨੂੰ ਅਸੀਂ ਦੋਨਾਂ ਫੋਰਮਾਂ ਨੇ ਵਿਚਾਰ ਕੇ ਫੈਸਲਾ ਲੈ ਲਿਆ ਹੈ ਤਾਂ ਹੀ ਅਸੀਂ ਤੁਹਾਡੇ ਤੱਕ ਆਉਣ 'ਚ ਵੀ ਲੇਟ ਹੋਏ ਆ ਥੋੜੇ ਜਿੇ ਕਿ ਅਸੀਂ ਵਿਚਾਰ ਕਰਦੇ ਸੀ ਆਪਸ ਵਿੱਚ ਬੈਠ ਕੇ ਚਰਚਾ ਕਰਕੇ ਫੈਸਲਾ ਲਿਆ ਕਿ ਉਹਨੂੰ ਅਸੀਂ ਪੋਸਟਪੋਨ ਕਰਦੇ ਆ ਔਰ ਨਾਲ ਦੀ ਨਾਲ ਜਿਸ ਤਰ੍ਹਾਂ ਹਰਿਆਣੇ ਤੋਂ ਸਾਡੇ ਵੀਰ ਲਖਵਿੰਦਰ ਨੇ ਗੱਲ ਕੀਤੀ ਹੈ ਕਿਉਂ ਜਿਹੜਾ ਪ੍ਰੋਗਰਾਮ ਹੈ ਸਾਡਾ ਹਰਿਆਣੇ ਵਾਲਾ ਉਹ 17 ਤੇ 18 ਦਾ ਅਮਾਲਾ ਦੇ ਐਸਪੀ ਦੇ ਦਫ਼ਤਰ ਦਾ ਘਰਾਓ ਉਹ ਜਾਰੀ ਹੈ ਉਹ ਰੱਖਾਂਗੇ ਹਜੇ ਉਹ ਸਾਡਾ ਪ੍ਰੋਗਰਾਮ ਉਹਵੇਂ ਜਿੰਨੀ ਦੇਰ ਤੱਕ ਸਾਡੇ ਉਹ ਨੌਜਵਾਨਾਂ ਨੂੰ ਰਿਹਾ ਨਹੀਂ ਕਰਦੇ ਸਵਾਲ ਫਰਕ ਸਮਝਣ ਵਾਲਾ ਇਹੀ ਹੈ ਕਿ ਇੱਕ ਪਾਸਿਓਂ ਕਿਸ ਤਰੀਕੇ ਦੇ ਨਾਲ ਉਧਰੋਂ ਬਦਲਾ ਲਊ ਭਾਵਨਾ ਦੇ ਨਾਲ ਅੱਜ ਤੱਕ ਕਦੇ ਨਹੀਂ ਹੋਇਆ ਕਿ ਐਸ ਤਰੀਕੇ ਦੇ ਨਾਲ ਅਥੂ ਗਾਇ ਛੱਡਿਆ ਗਿਆ ਹੋਵੇ ਜਿੰਦਗੀ ਲੰਘ ਗਈ ਐ ਅੰਦੋਲਨ ਕਰਦਿਆਂ ਕਦੇ ਨਹੀਂ ਇਸ ਤਰ੍ਹਾਂ ਹੋਇਆ ਕਿ ਸਿੱਧੀਆਂ ਗੋਲੀਆਂ ਚੱਲੀਆਂ ਹੋਣ ਲੋਕਾਂ ਦੇ ਉੱਤੇ ਔਰ 4 400 ਸਾਢੇ 4 400 ਕਿਸਾਨ ਵਿਅਕਤੀ ਸਾਡੇ ਜ਼ਖਮੀ ਹੋ ਜਾਣ ਮੈਨੂੰ ਲੱਗਦਾ ਇਹ ਤਾਂ ਪਾਕਿਸਤਾਨ ਦੇ ਨਾਲ ਜੰਗ ਦੇ ਵਿੱਚ ਵੀ ਇੱਕ ਦਿਨ ਦੇ ਵਿੱਚ ਇਹ ਕੁਝ ਇਹਦਾ ਕੁਝ ਨਹੀਂ ਹੁੰਦਾ ਜਿਹੜਾ ਇੱਥੇ ਸਾਡੇ ਨਾਲ ਹੋਇਆ ਔਰ ਇਹ ਸਰਕਾਰ ਦੀ ਉਹ ਸਰਕਾਰ ਦੀ ਮਾਨਸਿਕਤਾ ਹੈ ਪਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹਨਾਂ ਵੱਲੋਂ ਇਸ ਬਰਬਰਤਾ ਦੇ ਨਾਲ ਜਿਹੜੀ ਤਰੀਕੇ ਦੇ ਨਾਲ ਲੋਕਾਂ ਨਾਲ ਪੇਸ਼ ਆਏ ਨੇ ਪੂਰੇ ਦੇਸ਼ ਦੇ ਲੋਕਾਂ ਨੇ ਉਹਨਾਂ ਨੂੰ ਸਬਕ ਸਿਖਾਉਣ ਦਾ ਕੰਮ ਕੀਤਾ ਹੈ ਹਜੇ ਵਕਤ ਹੈ ਇਹਨੂੰ ਸੰਭਲਣ ਸਰਕਾਰ ਜਿਹੜੀ ਇਹ ਕਹਿੰਦੀ ਸੀਗੀ ਕਿ 400 ਪਰ ਅਬ ਕੀ ਬਾਹਰ ਔਰ ਉਹਨਾਂ ਨੂੰ ਆਪਣੇ ਖੁਦ ਦੇ ਬਲ ਬੁੱਤੇ ਤੇ ਸਰਕਾਰ ਬਣਾਉਣੀ ਵੀ ਔਖੀ ਹੋ ਗਈ ਇਹ ਨਾਲ ਆਤਾ ਚਲੇ ਗਏ ਨੇ ਕਿ ਬਾਹਰ ਲੀਆਂ ਪਾਕਤਾਂ ਨੂੰ ਨਾਂ ਲੈ ਕੇ ਐਨਡੀਏ ਵਾਲੇ ਜਿਹੜੇ ਸਾਥੀ ਜਿਨ੍ਹਾਂ ਨੂੰ ਕਦੇ ਵੀ ਕਿਸੇ ਗਿਣਤੀ 'ਚ ਨਹੀਂ ਸੀ ਗਿਣਿਆ ਜਾਂਦਾ ਉਹਨਾਂ ਨੂੰ ਖਰੋੜੀਆਂ ਬਣਾ ਕੇ ਸਰਕਾਰ ਚਲਾਈ ਜਾ ਰਹੀ ਹੈ ਇਹਨਾਂ ਨੂੰ ਸਮਝਣਾ ਚਾਹੀਦਾ ਸਾਡੇ ਉਹ ਨੌਜਵਾਨਾਂ ਨੂੰ ਤੁਰੰਤ ਰਿਹਾ ਕਰਕੇ ਕਿਸਾਨਾਂ ਦੇ ਮੁੱਦੇ ਕਿਸਾਨਾਂ ਦੇ ਮਸਲੇ ਕਿਸਾਨਾਂ ਦੀਆਂ ਮੰਗਾਂ ਤੁਰੰਤ ਮੰਨ ਕੇ ਇਹ ਸਭ ਫੈਸਲਾ ਸਰਕਾਰ ਨੂੰ ਕਰਨਾ ਚਾਹੀਦਾ ਹੈ ਹੋਰ ਕਿਸੇ ਦਾ ਕੋਈ ਇਸ ਵਿਸ਼ੇ ਦੇ ਉੱਤੇ ਕੋਈ ਸਵਾਲ ਕਾਨੂੰਨੀ ਕਾਰਵਾਈ ਦੇ ਮੈਟਰ ਦੇ ਉੱਤੇ ਮੇਰਾ ਖਿਆਲ ਹੈ ਪ੍ਰੈਸ ਨੂੰ ਸਾਰਾ ਕਾਫੀ ਗੱਲਾਂ ਦਾ ਪਤਾ ਹੋਊਗਾ ਸਤਾਰਾਂ ਇੱਕ ਕਮਿਸ਼ਨ ਬੈਠਾ ਹੈ ਸ਼ੁਭਕਰਨ ਦੇ ਮੈਟਰ ਤੇ ਰਟਾਇਰ ਜੱਜ ਦੀ ਅਗਵਾਈ ਚ ਔਰ ਉਹਨਾਂ ਨੇ 17 ਤਰੀਕ ਉਹਦੀ ਫੇਰ ਹੈ ਸਾਡੇ ਕੋਲੋਂ ਲਗਾਤਾਰ ਜਿਹੜੇ ਆਈ ਵਿਟਨੈਸ ਨੇ ਉਸ ਮੌਕੇ ਦੇ ਉਹ ਲੈ ਜਾ ਰਹੇ ਨੇ ਤੇ ਅਸੀਂ ਜਿਹੜੇ ਜਿਹੜੇ ਮਤਲਬ ਉਹਨਾਂ ਨੂੰ ਮੰਗਦੇ ਨੇ ਜਿਹੜੇ ਜੂੜੇ ਉਹਨਾਂ ਨੂੰ ਲੱਗਦਾ ਹੈ ਜੱਜ ਸਾਹਿਬਾਨ ਨੂੰ ਉਹ ਉਹਨਾਂ ਨੂੰ ਆਈ ਵਿਕਨਸ ਦੇ ਰਹੇ ਆ ਸਤਾਰਾਂ ਨੂੰ ਫੇਰ ਮਤਲਬ ਅਸੀਂ ਇਹਨਾਂ ਨੂੰ ਅਗਵਾ ਦੇਣੇ ਆ ਦੇਖਦੇ ਆ ਮਤਲਬ ਸਾਡੇ ਸਾਡਾ ਕਮਿਸ਼ਨ ਸਾਡੇ ਪ੍ਰਤੀ ਕੀ ਫੈਸਲਾ ਲੈਂਦਾ ਹਾਂਜੀ ਕੱਲ ਮੀਟਿੰਗ ਕਰ ਲਈ ਹਾਂ ਹਾਂ ਅੱਜ ਜਿਹੜੀ ਸਾਡੀ ਪ੍ਰੈਪਰੇਸ਼ਨ ਆ ਜਿਹੜੀ ਅਸੀਂ ਜਿਹੜੇ ਦੇਣੇ ਨੇ ਐਫੀਡੇਵਿਟ ਉਹਨਾਂ ਵਾਸਤੇ ਵਕੀਲ ਸਾਹਿਬ ਬੈਠੇ ਨੇ ਉੱਥੇ ਪਟਿਆਲੇ ਤੇ ਅਸੀਂ ਵੀ ਉੱਥੇ ਜਾਣਾ ਹੈ ਜੇ ਬਾਅਦ ਤੁਹਾਡੇ ਨਾਲ ਮਿਲਣ ਤੋਂ ਬਾਅਦ ਤੇ ਉਹ ਉੱਥੇ ਜਾ ਕੇ ਅਸੀਂ ਉਹਨੂੰ ਸਾਰੇ ਕੁਝ ਉੱਥੇ ਕਾਰਵਾਈ ਚੱਲ ਰਹੀ ਆ ਜਿਹੜਾ ਐਸਆਈਟੀ ਕੰਮ ਕਰ ਰਹੀ ਹੈ ਉਹ ਠੀਕ ਦਿਸ਼ਾ ਚ ਚੱਲ ਰਹੀ ਹੈ ਦੇਖੋ ਮੈਨੂੰ ਜੋ ਲੱਗਦਾ ਹੈ ਐਸਆਈਟੀ ਦੇ ਉੱਤੇ ਐਡੀ ਛੇਦੀ ਕੋਈ ਸਵਾਲ ਚੱਕਣਾ ਤਾਂ ਠੀਕ ਨਹੀਂ ਪਰ ਇੱਕ ਕਲ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਸਾਾਨੂੰ ਦੱਸੇ ਤੋਂ ਬਿਨਾ ਹਰਿਆਣੇ ਦੀ ਸਰਕਾਰ ਹਰਿਆ ਆਪਣਾ ਹਾਈ ਕੋਰਟ ਨੂੰ ਇੱਕ ਰਿਪੋਰਟ ਸੌਂਪ ਦਿੱਤੀ ਗਈ ਕਿ ਸ਼ੁਭਕਰਨ ਦਾ ਜਿਹੜਾ ਇਹ ਘਟਨਾ ਵਾਪਰੀ ਹੈ ਹਰਿਆਣੇ 'ਚ ਵਾਪਰੀ ਹੈ ਔਰ ਹਾਈ ਕੋਰਟ ਵੱਲੋਂ ਇਹ ਕਿਹਾ ਜਾਣਾ ਕਿ ਹਰਿਆਣੇ ਦੇ ਅਫਸਰ ਅਫਸਰਾਂ ਦਾ ਇੱਕ ਪੈਨਲ ਦੀ ਸਾਨੂੰ ਦੇਣ ਤਾਂ ਕਿ ਅਸੀਂ ਉਹਨਾਂ ਨੂੰ ਇਨਵੈਸਟੀਗੇਸ਼ਨ ਤੇ ਲਾ ਸਕੀਏ ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਨੂੰ ਅਸੀਂ ਹਾਈ ਕੋਰਟ ਦੇ ਉੱਤੇ ਟਿੱਪਣੀ ਨਹੀਂ ਕਰਦੇ ਲੇਕਿਨ ਸਾਡੀ ਰਿਕੁਐਸਟ ਹੈ ਕਿ ਹਾਈ ਕੋਰਟ ਇਸ ਗੱਲ ਦੇ ਉੱਤੇ ਵਿਸ਼ੇਸ਼ ਧਿਆਨ ਦੇਵੇ ਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਮਾਰਿਆ ਹੋਵੇ ਜਿਨ੍ਹਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ ਹੋਣ ਔਰ ਉਹਨਾਂ ਦੀ ਅਕਲ ਹੋਰ ਵੀ ਬੜੀ ਇੰਪੋਰਟੈਂਟ ਹੈ ਜਿਸ ਦਿਨ ਹਾਈ ਕੋਰਟ ਦੇ ਵਿੱਚ ਚਰਚਾ ਸ਼ੁਰੂ ਹੋਈ ਸੀ ਕਮਿਸ਼ਨ ਬੈਠਾ ਸੀਗਾ ਉਹਦੀ ਜਾਂਚ ਲਈ ਉਸ ਨੂੰ ਹਰਿਆਣਾ ਗਵਰਨਮੈਂਟ ਤੇ ਸੁਪਰੀਮ ਕੋਰਟ ਗਈ ਸੀ ਇਹ ਕਹਿਣ ਲਈ ਕਿ ਅਫਸਰਾਂ ਦਾ ਹਮ ਹਿੰਮਤ ਨਹੀਂ ਪੈਣੀ ਹੌਸਲਾ ਨਹੀਂ ਪੈਣਾ ਉਹਨਾਂ ਦਾ ਮਨੋਬਲ ਡਿੱਗੇਗਾ ਅੱਗੇ ਭੁੱਖ ਚ ਉਹ ਕੰਮ ਨਹੀਂ ਕਰ ਸਕਣਗੇ ਇੰਡੀਪੈਂਡੈਂਟ ਇਹਦਾ ਮਤਲਬ ਆ ਕਿ ਜੋ ਉਹਨਾਂ ਨੇ ਕੰਮ ਕੀਤਾ ਉਹ ਠੀਕ ਕੀਤਾ ਉਹ ਮੰਨ ਲਿਆ ਉਹਨਾਂ ਨੇ ਤੋ ਜਿਹੜੇ ਇਸ ਮਾਨਸਿਕਤਾ ਵਾਲੇ ਜਿੱਥੇ ਅਫਸਰशाही ਹੋਵੇ ਜਿੱਥੇ ਉਹ ਸਰਕਾਰ ਹੋਵੇ ਅਸੀਂ ਤੁਹਾਡੇ ਅੱਜ ਦੇ ਇਹਨਾਂ ਇਸ ਐਕਸਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਸਾਡੀ ਮਾਨਯੋਗ ਹਾਈ ਕੋਰਟ ਨੂੰ ਰਿਕੁਐਸਟ ਕਰਾਂਗੇ ਕਿ ਇਹ ਜਿਹੜੀ ਜਾਂਚ ਹੈ ਇਹ ਉਹਨਾਂ ਤੱਕ ਉਹਨਾਂ ਦੇ ਹੱਥਾਂ 'ਚ ਨਾ ਦਿੱਤੀ ਜਾਏ ਇਹ ਜਾਂਚ ਨੂੰ ਇੰਡੀਪੈਂਡੈਂਟ ਕਰਵਾਇਆ ਜਾਏ ਜਲਦ ਸਭੀ ਕਰ ਲੈਣ ਤਾਂ ਮੈਨੂੰ ਲੱਗਦਾ ਬੈਟਰ ਹੋਏਗਾ ਜੀ ਕਿਉਂ ਜੀ ਕੁਛ ਲੋ ਜੇ ਵੀ ਗੱਲ ਮੈਂ ਇੱਕ ਬੁਲਾ ਲਓ ਹਾਂ ਤੁਸ ਮਸੋ ਨਾ ਨਾ ਬੋਲੇ ਜੀ ਪਰਵਾਰਦਾਨ ਨਾਲ ਸਿਨਮਾ ਮੇਰਾ ਨਾਮ ਗੁਰਪ੍ਰੀਤ ਕੌਰ ਆ ਮੈਂ ਜਥੇਵੰਦੀਆਂ ਦਾ ਧੰਨਵਾਦ ਕਰਦੀ ਆ ਜੋ ਸਾਡੇ ਨਾਲ ਖੜੇ ਆ ਸੀਐਮ ਸਾਹਿਬ ਨੇ ਆਪਣਾ ਵਾਅਦਾ ਪੂਰਾ ਕੀਤਾ ਅੱਗੇ ਵੀ ਵਸੀਂ ਅਮ ਸਾਹਿਬ ਨੂੰ ਅਰਜ ਕਰਦੀ ਆ ਵੀ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ ਜੁਆਇਨਿੰਗ ਲੈਟਰ ਮਿਲ ਗਿਆ ਜਿਆਦਾ ਨਹੀਂ ਬੋਲਣਾ ਚੋਟਕਾ ਇੱਕ ਘਾਟ ਜੋ ਪਰਿਵਾਰ ਨੂੰ ਨੁਕਸਾਨ ਹੋਇਆ ਇਹ ਤਾਂ ਕਿਸੇ ਕੀਮਤ ਦੇ ਉੱਤੇ ਨਹੀਂ ਪੂਰਾ ਕੀਤਾ ਜਾ ਸਕਦਾ ਨਾ ਤੇ ਇਹ ਨੌਕਰੀ ਨਾਲ ਪੂਰਾ ਹੋਣਾ ਹੈ ਨਾ ਇਹ 1 ਕਰੋੜ ਨਾਲ ਪੂਰਾ ਹੋਣਾ ਹੈ ਜਿਸ ਭੈਣ ਨੂੰ ਸਿੱਧੇ ਹੱਥ ਧਰਨ ਵਾਲਾ ਭਰਾ ਜਿਹਦਾ ਗਵਾਚ ਗਿਆ ਉਹਦੀ ਉਹਨੂੰ ਕਦੇ ਵੀ ਇਹ ਇਹ ਲੋੜਾਂ ਆਉਂਦੀਆਂ ਜਿਹੜੀਆਂ ਰਹਿਣੀਆਂ ਨੇ ਸਾਰੀ ਜ਼ਿੰਦਗੀ ਪੂਰੀਆਂ ਨਹੀਂ ਹੋਣਗੀਆਂ ਅਸੀਂ ਦੋਨੋਂ ਫੋਰਮਾਂ ਵੱਲੋਂ ਅਸੀਂ ਅੱਗੇ ਵੀ ਕਿਹਾ ਅੱਜ ਦੀ ਪ੍ਰੈਸ ਤੋਂ ਫੇਰ ਇਹ ਕਹਾਂਗੇ ਕਿ ਸਾਡੀ ਬੇਟੀ ਆ ਸਾਡਾ ਪਰਿਵਾਰ ਹੈ ਇੱਕ ਬਹੁਤ ਵੱਡਾ ਕੰਮ ਕੀਤਾ ਹੈ ਇਸ ਪਰਿਵਾਰ ਨੇ ਦੀ ਬਹੁਤ ਵੱਡੀ ਦੇਣ ਹੈ ਕਿਸਾਨ ਜਮਾਤ ਨੂੰ ਕਿਸਾਨ ਪਰਿਵਾਰ ਨੂੰ ਤੋਂ ਅਸੀਂ ਹਮੇਸ਼ਾ ਇਸ ਬੀਬੀ ਦੇ ਨਾਲ ਇਹਨਾਂ ਦੇ ਫਾਦਰ ਸਾਹਿਬ ਦੇ ਨਾਲ ਇਸ ਪਰਿਵਾਰ ਦੇ ਨਾਲ ਹਰ ਵਕਤ ਔਖੇ ਸੌਖੇ ਸਮੇਂ ਦੇ ਵਿੱਚ ਸਹਿਯੋਗ ਕਰਦੇ ਰਹਾਂਗੇ ਨਾਲ ਰਹਾਂਗੇ ਧੰਨਵਾਦ ਜੀ